ਇਚੋਦੀ ਆਏ ਹਾਂ ਅਸੀਂ ਅੱਜ ਇਨੋਗ੍ਰੇਸ਼ਨ ਕਰ ਰਹੇ ਹਾਂ ਦੋ ਚੀਜ਼ਾਂ ਦੀ ਇੱਕ ਬਾਦੀ ਰੋਬੋਟਿਕ ਨੀ ਐਂਡ ਹਿਪ ਰਿਪਲੇਸਮੈਂਟ ਸਿਸਟਮ ਐਂਡ ਬਾਦੀ ਆਈਵੀਐਫ ਅਸੀਂ ਇਹ ਨਿਊ ਟੈਕਨੋਲੋਜੀ ਲੈ ਕੇ ਆਏ ਹਾਂ ਦੋਨੇ ਖੇਤਰਾਂ ਦੇ ਵਿੱਚ ਜਿਹਦੇ ਵਿੱਚ ਅਸੀਂ ਰੋਬੋਟ ਦੇ ਨਾਲ ਚੂਲੇ ਅਤੇ ਗੋਡੇ ਬਦਲਦੇ ਹਾਂ ਇਹ ਮੇਰੇ ਮੈਡਮ ਨੇ ਡਾਕਟਰ ਸੋਨੀਆ ਇਹ ਆਪਣਾ ਲੇਜ਼ਰ ਦੇ ਨਾਲ ਆਈਵੀਐਫ ਟਰੀਟਮੈਂਟ ਕਰਦੇ ਹੈ ਜਿਹੜਾ ਕਿ ਮੋਸਟ ਐਡਵਾਂਸਡ ਟੈਕਨੀਕ ਹੈਗੀ ਹੈ ਜਿਸ ਨਾਲ ਅਸੀਂ ਮੋਰ ਥੈਨ 90% ਸਕਸੈਸਫੁਲ ਰਿਜ਼ਲਟਸ ਦੇ ਰਹੇ ਹਾਂ ਹੁਣ ਆਪਾਂ ਸੋਚਦੇ ਹਾਂ ਕਿ ਪੁਰਾਣੀ ਟੈਕਨੀਕ ਨਾਲ ਜਦੋਂ ਗੋਡੇ ਬਦਲੇ ਹੀ ਜਾ ਰਹੇ ਸੀ ਤੇ ਫਿਰ ਰੋਬੋਟ ਦੀ ਕੀ ਲੋੜ ਹੈ ਰੋਬੋਟ ਦੇ ਨਾਲ ਆਪਾਂ ਐਕਿਊਰਸੀ 100% ਲੈ ਕੇ ਆਣੇ ਆ ਜਿਸ ਦੇ ਵਿੱਚ ਕਟਖੂਨ ਦਾ ਵਹਾਅ ਹੋਣ ਕਰਕੇ ਲੈਸਟ ਬਲੱਡ ਲਾਸ ਹੋਣ ਕਰਕੇ ਹਾਰਟ ਦਾ ਰਿਸਕ ਬਹੁਤ ਘੱਟ ਜਾਂਦਾ ਹੈ ਚੀਰ ਫਾੜ ਬਹੁਤ ਜ਼ਿਆਦਾ ਨਹੀਂ ਕੀਤੀ ਜਾਂਦੀ ਬਲੇਡਲੈਸ ਸਰਜਰੀ ਹੈ ਜਿਸ ਦੇ ਨਾਲ ਪੋਸਟ ਆਪਰੇ ਕਵਰੀ ਆਪਰੇਸ਼ਨ ਤੋਂ ਬਾਅਦ ਰਿਕਵਰੀ ਬਹੁਤ ਫਾਸਟ ਹੈ ਤੇ ਦਰਦਾਂ ਨਹੀਂ ਹੁੰਦੀਆਂ ਇਸ ਚੀਜ਼ ਦੇ ਵਿੱਚ ਆਪਾਂ ਹਾਈ ਰਿਸਕ ਪੇਸ਼ੈਂਟਸ ਦੇ ਵਿੱਚ ਵੀ ਸਰਜਰੀ ਕਰ ਸਕਦੇ ਹਾਂ ਜਿਦਾ ਵਿੱਚ ਕਹਿਣ ਦਾ ਮਤਲਬ ਜਿਨ੍ਹਾਂ ਦੀ ਉਮਰ ਜ਼ਿਆਦਾ ਹੈ ਜਾਂ ਜਿਨ੍ਹਾਂ ਦਾ ਹਾਰਟ ਦਾ ਰਿਸਕ ਹੈ ਉਹਨਾਂ ਦੇ ਵਿੱਚ ਇਹ ਸਰਜਰੀ ਬਹੁਤ ਵਧੀਆ ਰਿਜ਼ਲਟਸ ਦਿੰਦੀ ਹੈ ਜਿਨ੍ਹਾਂ ਨੂੰ ਬਾਕੀ ਹਸਪੀਟਲ ਦੇ ਵਿੱਚ ਮਨਾ ਕਰ ਦਿੱਤਾ ਜਾਂਦਾ ਹੈ ਉਹ ਅਸੀਂ ਘੱਟ ਰਿਸਕ ਦੇ ਵਿੱਚ ਇਹ ਸਰਜਰੀ ਕਰ ਸਕਦੇ ਹਾਂ ਸਰ ਦਾ ਖਰਚਾ ਕਿੰਨਾ ਹੋਏਗਾ ਜਦ ਇੱਕ ਕਾਸਟ ਇੰਡਕਸ਼ਨ ਸਰ ਇਹ ਬਿਲਕੁਲ ਕਾਸਟਲੀ ਨਹੀਂ ਹੈ ਅਸੀਂ ਇਨਫੈਕਟ ਹੁਣ ਇੱਕ ਓਪਨਿੰਗ ਸੈਰੇਮਨੀ ਤੇ ਆਪਣਾ ਇੱਕ ਆਫਰ ਹੈਗੀ ਹੈ ਇੱਕ ਗੁਰ ਆਪਣੇ ਗੁਰਪੁਰਪਤੀ ਅਸੀਂ ਇੱਕ ਆਫਰ ਵੀ ਲਗਾਈ ਸੀ ਕਿ ਇਸ ਵਿੱਚ ਕੋਈ ਰੋਬੋਟਿਕ ਦੀ ਐਕਸਟਰਾ ਫੀਸ ਨਹੀਂ ਲਿੱਤੀ ਜਾਊਗੀ ਕਿਉਂਕਿ ਇਹ ਬਾਹਰ ਕਿਸੇ ਵੀ ਹਸਪਤਾਲ ਵਿੱਚ ਤੁਸੀਂ ਕਰਵਾਣੇ ਹੋ ਇੱਕ ਗੋਡੇ ਦਾ 50000 ਦਾ ਦੋ ਗੋਡੇ ਦਾ ਲੱਖ ਤੱਕ ਦਾ ਖਰਚਾ ਹੋ ਜਾਂਦਾ ਐ ਐਕਸਟਰਾ ਬਾਕੀ ਆਪਰੇਸ਼ਨ ਤੋਂ ਇਲਾਵਾ ਪਰ ਅਸੀਂ ਰੋਬੋਟਿਕ ਦੇ ਕੋਈ ਐਕਸਟਰਾ ਚਾਰजेस ਨਹੀਂ ਲੈ ਰਹੇ ਹਾਂ ਆਯੂਸ਼ਮਨ ਯੋਜਨਾ ਵੀ ਚੱਲਦੀ ਹੈ ਇਸ ਦੀ ਆਯੂਸ਼ਮਨ ਯੋਜਨਾ ਦੇ ਵਿੱਚ ਸਰਕਾਰ ਵੱਲੋਂ ਮਨਾਹੀ ਹੈ ਗੋਡੇ ਚੂਲੇ ਨਹੀਂ ਬਦਲਿਆ ਚੂਲਾ ਬਦਲਿਆ ਜਾਂਦਾ ਪੰਜਾਬ ਸਰਕਾਰ ਇਹ ਗੋਡੇ ਨਹੀਂ ਬਦਲ ਜਾਂਦੇ ਹੈਗੇ ਜੋ ਸਾਡੇ ਵਿੱਚ ਇਤਨਾ ਕੰਪੀਟੀਸ਼ਨ ਵਧ ਰਿਹਾ ਹੈ ਜੀ ਰੋਬਟ ਦਾ ਤੇ ਇਹਦੇ ਨਾਲ ਹੋਰ ਆਪਾਂ ਕੀ ਕਹਿ ਸਕਦੇ ਹਾਂ ਜੀ ਜਿਹੜਾ ਮਰੀਜ਼ਾਂ ਨੂੰ ਐਕਸਟਰਾ ਜਿਹੜਾ ਰਾਹਤ ਮਿਲ ਸਰ ਸਰ ਦੋ ਚੀਜ਼ਾਂ ਜੀ ਦੇਖੋ ਇੱਕ ਤਾਂ ਰੋਬੋਟਿਕ ਇੰਡੀਅਨ ਆਂਦੇ ਨੇ ਇੱਕ ਇੰਪੋਰਟਡ ਆਂਦੇ ਨੇ ਆਪਾਂ ਵਰਲਡ ਦਾ ਮੋਸਟ ਐਡਵਾਂਸਡ ਰੋਬੋਟ ਸਿਸਟਮ ਲੈ ਕੇ ਆਏ ਆ ਯੂ ਐਸ ਏ ਮੇਡ ਕੋਰੀਸਮਥ ਨੈਫਿਊ ਦਾ ਵਰਲਡ ਦੀ ਬੈਸਟ ਕੰਪਨੀ ਹੈ ਐਂਡ ਰਾਹਤ ਇਸ ਇਤਨਾ ਮਿਲ ਰਹੀ ਹੈਗੀ ਕਿ ਅਸੀਂ ਇਸ ਤੇ ਕੋਈ ਐਕਸਟਰਾ ਚਾਰजेस ਤੁਹਾਡੇ ਤੋਂ ਨਹੀਂ ਲੈ ਰਹੇ ਹਾਂਗੇ ਪੇਸ਼ੈਂਟ ਜੋ ਬੋਡੇ ਬਦਲਣ ਲਈ ਚਾਰਜਸ ਦੇ ਰਿਹਾ ਹੈਗਾ ਉਸੇ ਚਾਰਜਸ ਦੇ ਵਿੱਚ ਹੀ ਸਰਜੀ ਹੋ ਰਹੀ ਹੈ ਸਿੱਧਾ 1 ਲੱਖ ਰੁਪਏ ਦਾ ਫਾਇਦਾ ਪੇਸ਼ੈਂਟ ਨੂੰ ਹੈਗਾ ਤੇ ਆਈਵੀਐਫ ਦਾ ਜਿਹੜਾ ਤੁਸੀਂ ਸ਼ੁਰੂਆਤ ਕਰਦੇ ਉਹਦਾ ਕੀ ਹੈ ਆਈਵੀਐਫ ਵਿੱਚ ਅਸੀਂ ਬਚਪਨ ਦੁਬਾਰੇ ਕਰਾਈ ਮਾਈਕ ਲੈ ਮਾਈਕ ਲਾਉਣਾ ਪ੍ਰੋਪਰ ਕਰਨਾ ਸੋਨੀਆ ਗਰਗ ਵਾਦੀ ਵਾਦੀ ਹਸਪੀਟਲ ਵਿੱਚ ਅਸੀਂ ਵਾਦੀ ਆਈਵੀਐਫ ਸਟਾਰਟ ਕੀਤਾ ਹੈ ਅਸੀਂ ਮੋਸਟ ਐਡਵਾਂਸਡ ਆਈਵੀਐਫ ਲੇਜ਼ਰ ਲੈ ਕੇ ਆਏ ਹਾਂ ਜਿਸ ਨਾਲ ਆਈਵੀਐਫ ਦਾ ਸਕਸੈਸ ਰੇਟ ਇਨਕਰੀਜ਼ ਹੁੰਦਾ ਹੈ ਨਾਰਮਲੀ ਆਈਵੀਐਫ ਦਾ ਸਕਸੈਸ ਰੇਟ 60 ਤੋਂ 70% ਹੁੰਦਾ ਹੈ ਬਟ ਲੇਜ਼ਰ ਦੀ ਹੈਲਪ ਨਾਲ ਅਸੀਂ ਪੀਜੀਡੀ ਐਂਡ ਲੇਜ਼ਰ ਹੈਚਿੰਗ ਕਰਦੇ ਹਾਂ ਪੀਜੀਡੀ ਦਾ ਮਤਲਬ ਹੈ ਪ੍ਰੀ ਇਮਪਲਾਂਟੇਸ਼ਨ ਜੈਨੇਟਿਕ ਟੈਸਟਿੰਗ ਯਾਨੀ ਕਿ ਐਮਬ੍ਰਿਓਜ਼ ਯਾਨੀ ਕਿ ਬੱਚੇ ਜਿਹੜੇ ਦੇਖਣ ਨੂੰ ਸਹੀ ਲੱਗਦੇ ਹਨ ਮਾਈਕਰੋਸਕੋਪ ਤੇ ਅਸੀਂ ਉਹਨਾਂ ਦਾ ਡੀਐਨਏ ਟੈਸਟ ਕਰਵਾਨਦੇ ਹਾਂ ਤੇ ਡੀਐਨਏ ਜਿਹਨਾਂ ਦਾ ਬਿਲਕੁਲ ਨਾਰਮਲ ਹੈ ਯਾਨੀ ਕਿ ਨਾਰਮਲ ਕੈਰੀਓਟਾਈਪ ਨਾਰਮਲ ਕਰੋਮੋਸੋਮ ਵਾਲੇ ਬੱਚੇ ਅਸੀਂ ਉਹ ਟਰਾਂਸਫਰ ਕਰਦੇ ਹਾਂ ਜਿਸ ਨਾਲ ਸਕਸੈਸ ਰੇਟ ਮੋਰ 90% ਹੁੰਦਾ ਹੈ ਅਸੀਂ ਬਠਿੰਡਾ ਦੀ ਫਰਸਟ ਫੁੱਲੀ ਮੋਡੂਲਰ ਆਈਵੀਐਫ ਲੈਬ ਲੈ ਕੇ ਆਏ ਹਾਂ ਜਿਸ ਵਿੱਚ ਹੈਪਾ ਫਿਲਟਰਸ ਨੇ ਜਿਸ ਨਾਲ ਛੋਟੇ ਤੋਂ ਛੋਟਾ ਬੈਕਟੀਰੀਆ ਤੇ ਵਾਇਰਸ ਵੀ ਡਿਲੀਟ ਹੋ ਜਾਂਦਾ ਹੈ ਤਾਂ ਕਿ ਆਪਣੇ ਜਿਹੜੇ ਬੱਚੇ ਬਣ ਰਹੇ ਹਨ ਲੈਬ ਵਿੱਚ ਉਹਨੂੰ ਖਰਾਬ ਨਾ ਕਰ ਪਾਣ ਇਜ਼ ਦਾ ਕੀ ਹੁੰਦਾ ਇਜ਼ ਕਿਥੋਂ ਤੱਕ ਹਾਂਜੀ ਆਈਵੀਐਫ ਵਿੱਚ ਫੀਮੇਲ 50 ਤੱਕ ਤੇ ਮੇਲ 55 ਤੱਕ ਕਰਵਾ ਸਕਦੇ ਹਨ ਨਾਰਮਲੀ ਜਿਹੜਾ ਪਾ ਆਈਵੀਐਫ ਕਰਦੇ ਹਾਂ 셀ਫ ਸਾਈਕਲ 35 ਤੋਂ 40 ਤੱਕ ਐਗਸ ਦੀ ਕੁਆਲਿਟੀ ਠੀਕ ਹੁੰਦੀ ਹੈ ਅਸੀਂ 셀ਫ ਸਾਈਕਲ ਕਰ ਸਕਦੇ ਹਾਂ ਬਟ ਜੇੜੀ ਲੇਡੀ ਵਿੱਚ ਕੋਈ ਐਗਸ ਦੀ ਪ੍ਰੋਬਲਮ ਹੈ ਸਾਡੇ ਕੋਲੇ ਆਪਦਾ ਆਵਾਦੀ ਏਆਰਟੀ ਬੈਂਕ ਵੀ ਹੈ ਜਿਸ ਨਾਲ ਅਸੀਂ ਐਗ ਡੋਨਰਸ ਵੀ ਪ੍ਰੋਵਾਈਡ ਕਰਦੇ ਹਾਂ ਐਂਡ ਐਗ ਡੋਨਰ ਸਾਈਕਲ ਵੀ ਕਰਦੇ ਹਾਂ ਆਪਣੀ ਖੁਦ ਦੀ ਲੈਬ ਵਿੱਚ ਇਸ ਫੈਸਿਲਿਟੀਆਂ ਲਈ ਲੋਕਾਂ ਨੂੰ ਹੁਣ ਬਾਹਰ ਆਊਟ ਆਫ ਬਠਿੰਡਾ ਜਾਣ ਦੀ ਕੋਈ ਲੋੜ ਨਹੀਂ ਹੈ ਐਂਡ ਇਹ ਬਠਿੰਡਾ ਦੀ ਫਰਸਟ ਆਈਵੀਐਫ ਲੇਜ਼ਰ ਹੈ ਬਠਿੰਡਾ ਵਿੱਚ ਇਸ ਤੋਂ ਪਹਿਲਾਂ ਕਿਸੇ ਕੋਲ ਆਈਵੀਐਫ ਲੇਜ਼ਰ ਨਹੀਂ ਸੀ ਐਂਡ ਇਹ ਵਰਡ ਦੀ ਮੋਸਟ ਐਡਵਾਂਸਡ ਆਈਵੀਐਫ ਲੇਜ਼ਰ ਹੈ ਮੈਮ ਹੁਣ ਤੱਕ ਕਿੰਨੇ ਕੇ ਟਰੀਟਮੈਂਟ ਕਰ ਦਿੱਤੇ ਹੁਣ ਤੱਕ ਸਰ 100 ਪਲੱਸ ਕੇਸਿਸ ਹੋ ਚੁੱਕੇ ਆ ਸਾਡੀ ਆਈਵੀਐਫ ਦੇ ਜ ਹੈ ਸਾਡੇ ਆਈਵੀਐਫ ਬਾਦੀ ਆਈਵੀਐਫ ਸੈਂਟਰ ਦਾ ਲੈਜ਼ਰ ਖਰਚਾ ਕਿੰਨਾ ਹੈ ਜੀ ਸਰ ਇਹ ਡਿਪੈਂਡ ਕਰਦਾ ਹੈ ਸੈਲਫ ਸਾਈਕਲ ਹੈ ਡੋਨਰ ਸਾਈਕਲ ਹੈ ਪੀਜੀਡੀ ਕਰਵਾਉਣਾ ਚਾਹੁੰਦੇ ਹੋ ਲੈਜ਼ਰ ਯੂਜ਼ ਕਰਵਾਉਣਾ ਚਾਹੁੰਦੇ ਹੋ ਨਹੀਂ ਤਾਂ ਨਾਰਮਲੀ ਸਵਾ ਲੱਖ ਤੋਂ ਹੀ ਸਟਾਰਟ ਹੋ ਜਾਂਦਾ ਕਿੰਨੇ ਕੇਸ ਤੱਕ ਹੋ ਜਾਂਦੇ ਸਰ 50 ਲੇਡੀਸ ਲਈ ਤੇ ਜਾਂਸਲੀ 55 ਲੱਖ ਤੋਂ ਪਹਿ ਸਰ ਕਿਵੇਂ ਦੇਖਦੇ ਹੋ ਬੱਚੇ ਹੁਣ ਅਗੇ ਵੱਧ ਰਹੇ ਆ ਤੇ ਤੁਹਾਡਾ ਬੜਾ ਪੁਰਾਣਾ ਐਕਸਪੀਰੀਅੰਸ ਹੈ ਉਸੇ ਕੀ ਗੱਲ ਚੱਲਦੀ ਹੈ ਅਗਵਾਈ ਗੁਰੂ ਦਾ ਬਹੁਤ ਮਾਣ ਕਰਦੇ ਆ ਅਸੀਂ ਜਿਹੜੇ ਅਸੀਂ ਅੰਗਰੇਜ਼ਾਂ ਰਾਂ ਰਾਸ਼ਟ੍ਰਪਤੀ ਤਾਂ ਬਹੁਤ ਪ੍ਰੋਗਰੈਸ ਕੀਤੀ ਸਨ ਉਹ ਪਹਿਲੇ ਸੀ ਲੈਕੋਸਕੋਪਿਕ ਸਰਜਰੀ 93 ਦੇ ਲੱਗੇ ਕਰਨੀ ਕਿ ਲੋਕੀ ਉਹ ਲੋਕੀ ਉਹ ਫੋਟੋਕੀ ਵਾਲੋ ਪਰ ਹਿੰਦੂ ਲੋਕੀ ਜੀ ਇਹ ਸੀ ਬਹੁਤ ਲੋਕੀ ਜੀ ਦੇ ਸਾਰੇ ਪੇਸ਼ੂਦੂ ਨਾਲ ਕੀਤਾ ਕੀ ਉਹ ਸਰਜਰੀ ਕੀਤੀ ਕਲੀਨਿਕ ਸ਼ੋਰ ਕੀਤਾ ਬਰਾ ਕੰਡੇ ਸਿੱਧਾ ਸਾਰਾ ਬੁਧਾਈ ਖੜੀ ਉਹ ਤੋਂ ਦੇਖੀ ਉਹ ਹੀ ਹੁਣ ਆਪ ਜਿਹੜੀ ਅੱਜ ਤੱਕ ਦੀ ਆਪਨੇ ਆਪਣੇ ਬੱਚਿਆਂ ਨੂੰ ਬਖਸ਼ੀ ਹੈ ਇਹ ਹੀ ਨਵੀਂ ਟੈਕਨੋਲੋਜੀ ਨਾਲ ਦੇ ਆਪਰੇਸ਼ਨ ਆਸਰੇ ਸੁਣ ਹੋਰ ਅਗੇ ਲੱਗੇ ਜਾ ਰਿਹਾ ਹੈ ਆਰੋਚਨ ਕਰ ਰਿਹਾ ਹੈ ਸਦਾ ਅਲਿਗੋਸਾਲ ਹੀ ਹੋਇਆ ਚਾਰਪੱਖ ਸਾਲ ਹੀ ਹੋਇਆ ਉਹ ਕੋ ਬਿਕਟਰੀਨ ਤੋਂ ਨਾਲ ਦਿਨਾਂ ਲੈਣਾ ਸ਼ੁਰੂ ਕਰਤਾ ਇਹਨਾਂ ਦਾ ਬਹੁਤ ਅੱਛਾ ਤਜਰਬਾ ਆ ਰਿਹਾ ਉਪਰ ਦੇ ਵਿੱਚ ਬਹੁਤ ਪੂਰੀ ਉਮੀਦ ਹੈ ਕਿ ਇਹ ਆਉਣ ਵਾਲੇ ਟਾਈਮ ਕੋਰੇ ਕਾਮ ਜਪੀ ਨਾਲ ਇਹ ਆਪਣੇ ਰੋਬੋਟਿਕ ਨਾਲ ਆਈ ਵੀ ਬਹੁਤ ਅੱਗੇ ਲੈ ਕੇ ਜਾਣਗੇ ਡਾਕਟਰ ਸਾਹਿਬ ਜੇ ਗੱਲ ਕਰੀਏ ਇਸ ਟੈਕਨੋਲੋਜੀ ਜਿਹੜੀ ਯੂਜ਼ ਹੋ ਰਹੀ ਹੈ ਤੇ ਕੰਪੀਟੀਸ਼ਨ ਬੜਾ ਚੱਲ ਰਿਹਾ ਹੈਗਾ ਤੁਸੀਂ ਐਕਸਟਰਾ ਕੀ ਕਰ ਰਹੇ ਹੈਗੇ ਹੁਣ ਅਸੀਂ ਜੋ ਸਾਇੰਟਿਸਟ ਵਲੀ ਟਰਸਟ ਬਣਾ ਕਰ ਰਹੇ ਸੀ ਉਸ ਨੇ ਕਰ ਰਹੇ ਬੱਤੀ ਰੱਬ ਦੀ ਮੱਤੀ ਅਸੀਂ ਕੋਈ ਇਹ ਵੀ ਕਿਸਮ ਦੀ ਟੈਕਨੋਲੋਜੀ ਆ ਚਾਰ ਜੀ ਕਰਦੇ ਕੁਝ ਨਹੀਂ ਕਰਦੇ ਅਪੂਰੀ ਲਗਨ ਨਾਲ ਮਿਹਨਤ ਨਾਲ ਈ ਕਰੀ ਇੰਟਰਨੈਸ਼ਨਲ ਸਟੈਂਡਰਡ ਦੇ ਹਿਸਾਬ ਨਾਲ ਚੱਲਦੇ ਸੀ ਠੀਕ ਹੈ ਤੁਹਾਨੂੰ ਉਹ ਕੰਪੀਟੀਸ਼ਨ ਆ ਕੋਈ ਮਤਲਬ ਇਹ ਜੋ ਕੱਟ ਲੈ ਵਧ ਲੈ ਲੋ ਕੱਟ ਕੱਟ ਕੇ ਛਣ ਦੇ ਸਕਦਾ ਸੀ ਉਹ ਸਭ ਕਰ ਲੈਂਦੇ ਠੀਕ ਹੈ ਨਾ ਜੀ ਚੈਰਿਟੀ ਵੀ ਕਰਦੇ ਆ ਅੱਜ ਚੈਰਿਟੀ ਵੀ ਕਰਦੇ ਹਾਂ